ਗੁਰੂ ਸਾਹਿਬ ਦੇ ਬਚਨ ਤੋਂ ਝੂਠਾ ਪੈਣਾ। ਮੈਂ ਸਤ ਬਚਨ ਕਰਕੇ ਗੁਰੂ ਕਾ ਬਚਨ ਮੰਨਿਆ ਸੀ, ਇੱਕ ਬਚਨ ਤਾਂ ਮੰਨ ਲਿਆ, ਸੱਚ ਬੋਲ ਕੇ ਅੰਦਰ ਆਇਆ। ਚਲੋ ਚੋਰੀਆਂ ਕਰਨ ਦੇ ਮੌਕੇ ਤਾਂ ਜ਼ਿੰਦਗੀ ਦੇ ਵਿੱਚ ਹੋ ਸਕਦਾ ਹੋਰ ਵੀ ਮਿਲਣ, ਪਰ ਗੁਰੂ ਕਾ ਬਚਨ ਕਮਾਉਣ ਦਾ ਜਿਹੜਾ ਇਹ ਸਮਾਂ ਇਹ ਦੁਬਾਰੇ ਨਹੀਂ ਮਿਲਣਾ ਹੈ। ਭਰੀ ਹੋਈ ਗਠੜੀ ਧਨ ਦੌਲਤ ਦੀ ਛੱਡ ਕੇ ਆਪਣੇ ਪਿੰਡ ਨੂੰ, ਆਪਣੇ ਘਰ ਨੂੰ ਚਲਿਆ ਗਿਆ। ਉਹ ਐਸਾ ਸਮਾਂ ਤੈਨੂੰ ਫੇਰ ਨਹੀਂ ਲੱਭਣਾ, ਇਹੋ ਜਿਹਾ ਸਮਾਂ ਤੈਨੂੰ ਫੇਰ ਨਹੀਂ ਮਿਲਣਾ। ਇਹੋ ਜਿਹਾ ਸਮਾਂ ਤੈਨੂੰ ਫੇਰ ਨਹੀਂ ਮਿਲਣਾ, ਇਹੋ ਜਿਹਾ ਸਮਾਂ ਤੈਨੂੰ ਫੇਰ ਨਹੀਂ ਲੱਭਣਾ। ਫੇਰ ਨਹੀਂ ਲੱਭਣਾ, ਫੇਰ ਨਹੀਂ ਲੱਭਣਾ, ਫੇਰ ਨਹੀਂ ਲੱਭਣਾ, ਫੇਰ ਨਹੀਂ ਮਿਲਣਾ। ਐਸਾ ਸਮਾਂ ਜਿੰਦੇ ਫੇਰ ਨਹੀਂ ਲੱਭਣਾ, ਐਸਾ ਸਮਾਂ ਤੈਨੂੰ ਫੇਰ ਨਹੀਂ ਮਿਲਣਾ।
ਸੋ ਇਸ ਤਰ੍ਹਾਂ ਸਾਧ ਸੰਗਤ ਘਰ ਚਲਿਆ ਗਿਆ। ਦਿਨ ਚੜ੍ਹਿਆ, ਰਾਜੇ ਦੇ ਖਜ਼ਾਨੇ ਦੇ ਰਖਵਾਲਿਆਂ ਨੇ ਦਿਨੇ ਜਦੋਂ ਆ ਕੇ ਫਿਰ ਖੋਲ੍ਹਿਆ, ਉਹ ਖਜ਼ਾਨੇ ਵਾਲਾ ਕਮਰਾ ਵੇਖਿਆ, ਸਾਰਾ ਧਨ ਦੌਲਤ ਸੋਨਾ ਚਾਂਦੀ ਇੱਕ ਗਠੜੀ ਦੇ ਵਿੱਚ, ਇੱਕ ਪੰਡ ਵਿੱਚ ਬੰਨੇ ਪਏ, ਪਰ ਉਹਨਾਂ ਦੇ ਵਿੱਚੋਂ ਇੱਕ ਮੋਹਰ, ਇੱਕ ਆਨਾ ਵੀ ਨਹੀਂ ਘਟਿਆ, ਸਾਰੀਆਂ ਚੀਜ਼ਾਂ ਸਹੀ ਸਲਾਮਤ ਨੇ। ਰਾਜੇ ਤੱਕ ਗੱਲ ਅੱਪੜ ਗਈ ਕਿ ਕੋਈ ਰਾਜੇ ਦੇ ਖਜ਼ਾਨੇ ਤੱਕ ਪਹੁੰਚ ਗਿਆ, ਸਾਰਾ ਕੁਝ ਬੰਨ੍ਹ ਲਿਆ ਪਰ ਲੈ ਕੇ ਨਹੀਂ ਗਿਆ। ਚੋਰੀ ਹੋ ਜਾਂਦੀ ਗੱਲ ਵੱਖਰੀ ਸੀ। ਰਾਜੇ ਦੇ ਮਨ ਦੇ ਵਿੱਚ ਬੜੀ ਇਸ ਗੱਲ ਦੀ ਸਾਧ ਸੰਗਤ ਮਨ ਦੇ ਵਿੱਚ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ ਕੋਈ ਮੇਰੇ ਖਜ਼ਾਨੇ ਤੱਕ ਅੱਪੜ ਗਿਆ ਪਰ ਲੈ ਕੇ ਕਿਉਂ ਨਹੀਂ ਗਿਆ। ਧਨ ਦੌਲਤ ਪਿੱਛੇ ਤਾਂ ਦੁਨੀਆ ਪਾਗਲ ਹੋਈ ਫਿਰਦੀ ਹੈ, ਭਰਾ ਭਰਾ ਨੂੰ ਮਾਰਦਾ ਹੈ, ਪਿਓ ਪੁੱਤਰ ਨੂੰ ਮਾਰਦਾ, ਪੁੱਤਰ ਪਿਓ ਨੂੰ ਮਾਰਦਾ, ਤੇ ਇੰਨਾ ਧਨ ਕੋਈ ਲੈ ਕੇ ਕਿਉਂ ਨਹੀਂ ਗਿਆ? ਪੁੱਛਿਆ ਪਹਿਲਾਂ ਆਇਆ ਕੌਣ ਸੀ? ਰਾਤ ਦੀ ਜਿਨ੍ਹਾਂ ਦੀ ਡਿਊਟੀ ਸੱਦੇ, ਜਿਨ੍ਹਾਂ ਦੇ ਕੋਲ ਦੀ ਲੰਘ ਕੇ ਆਇਆ ਸੀ ਭੂਮੀਆਂ, ਉਹਨਾਂ ਨੇ ਸੱਚ ਬੋਲ ਦਿੱਤਾ। ਕਹਿਣ ਲੱਗੇ ਜੀ ਲੰਘਿਆ ਤਾਂ ਸਾਡੇ ਕੋਲ ਦੀ ਸੀ, ਸੋਹਣੀ ਪੋਸ਼ਾਕ ਪਾਈ, ਸੋਹਣਾ ਘੋੜਾ। ਪੁੱਛਿਆ ਵੀ ਕੌਣ ਹੈ? ਤੇ ਉਹਨੇ ਆਖਿਆ ਸੀ ਚੋਰ ਹਾਂ, ਚੋਰੀ ਕਰਨ ਚੱਲਿਆ। ਹੋਰ ਵੀ ਹੈਰਾਨ ਹੋਇਆ ਰਾਜਾ, ਸੱਚ ਬੋਲ ਕੇ ਆਇਆ ਹੈ ਤੇ ਲੈ ਕੇ ਕੁਝ ਵੀ ਨਹੀਂ ਗਿਆ। ਕਹਿੰਦੇ ਉਹ ਬੰਦਾ ਮੈਨੂੰ ਰਾਜਾ ਆਖਣ ਲੱਗਾ ਹਾਜ਼ਰ ਚਾਹੀਦਾ, ਢੰਡੋਰਾ ਦੇ ਦਿਓ, ਕੁਝ ਵੀ ਨਹੀਂ ਆਖਾਂਗਾ, ਮੇਰੇ ਸਾਹਮਣੇ ਪੇਸ਼ ਹੋ ਜਾਵੇ। ਸ਼ਹਿਰ ਦੇ ਵਿੱਚ ਢੰਡੋਰਾ ਦਿੰਦੇ ਰਹੇ, ਜੇ ਕੋਈ ਸ਼ਹਿਰ ਵਿੱਚੋਂ ਹੁੰਦਾ ਤੇ ਆਉਂਦਾ। ਉਦੋਂ ਬਾਅਦ ਫਿਰ ਰਾਜਾ ਆਖਣ ਲੱਗਾ ਵੀ ਹੁਣ ਜਿਹਦੇ ਜਿਹਦੇ ਤੇ ਕੋਈ ਸ਼ੱਕ ਹੈ, ਕੋਈ ਬਦਨਾਮ ਬਦਮਾਸ਼ ਕੋਈ ਪਹਿਲਾਂ ਫੜਿਆ ਚੋਰੀ ਕਰਦਾ, ਜਿਹਦੇ ਜਿਹਦੇ ਤੇ ਸ਼ੱਕ ਹੈ ਉਹਨਾਂ ਸਾਰਿਆਂ ਨੂੰ ਲਿਆਓ, ਫੜ ਕੇ ਕੁੱਟੋ, ਲਾਲਚ ਦਿਓ, ਮਾਰੋ, ਪੁੱਛੋ ਇੱਥੇ ਤੱਕ ਕਿਹੜਾ ਅੱਪੜਿਆ ਹੈ। ਹੁਣ ਸਾਧ ਸੰਗਤ ਜਿਨ੍ਹਾਂ ਜਿਨ੍ਹਾਂ ਤੇ ਸ਼ੱਕ ਹੈ ਉਹਨਾਂ ਉਹਨਾਂ ਨੂੰ ਮਾਰ ਪੈਂਦੀ ਹੈ, ਕੁੱਟ ਪੈਂਦੀ ਹੈ।
ਤੇ ਇਹ ਗੱਲ ਭੂਮੀਏ ਦੇ ਨਗਰ ਤੱਕ, ਪਿੰਡ ਤੱਕ ਵੀ ਪਹੁੰਚ ਗਈ ਕਿ ਅਨੇਕਾਂ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ, ਰਾਜੇ ਦੇ ਖਜ਼ਾਨੇ ਤੱਕ ਕੋਈ ਅੱਪੜ ਗਿਆ। ਗੁਰੂ ਕੇ ਦੋ ਬਚਨ, ਇੱਥੇ ਤੀਜਾ ਯਾਦ ਆ ਗਿਆ ਕਿ ਤੇਰੇ ਕਰਕੇ ਕਿਸੇ ਨੂੰ ਮਾਰ ਪਵੇ ਸਹਿਨ ਨਹੀਂ ਕਰਨੀ। ਰਾਜੇ ਦੇ ਮਹਿਲਾਂ ਦੇ ਵਿੱਚ ਗਿਆ ਮੈਂ ਤੇ ਕੁੱਟੇ ਜਾ ਰਹੇ ਨੇ ਬੇਦੋਸ਼ੇ ਨਿਰਦੋਸ਼ੇ ਆਦਮੀ, ਉਹਨਾਂ ਦਾ ਲੇਖਾ ਕਿੱਥੇ ਦੇਵਾਂਗਾ ਜਾ ਕੇ। ਅੱਜ ਨਜ਼ਰ ਮਾਰ ਕੇ ਵੇਖੋ ਕਿੰਨੀਆਂ ਚੋਰੀਆਂ ਚਕਾਰੀਆਂ। ਕਿਤੇ ਸਾਧ ਸੰਗਤ ਇਹ ਪੰਜਾਬ ਦੀ ਧਰਤੀ ਤੇ ਰਾਤ ਬਰਾਤੇ ਜਿੱਥੇ ਮਰਜ਼ੀ ਤੁਰੇ ਫਿਰੋ, ਪਰ ਅੱਜ ਅੱਜ ਹਨੇਰਾ ਹੁੰਦਿਆਂ ਹੀ ਸਾਰਿਆਂ ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕੋਈ ਸੜਕ ਦੇ ਉੱਤੇ, ਰੋਡ ਦੇ ਉੱਤੇ ਗੱਡੀ ਕਾਰ ਲੈ ਕੇ ਜਾਂਦਾ, ਪਤਾ ਨਹੀਂ ਕਿੱਥੇ ਕੋਈ ਖੋਹ ਲਵੇ। ਇੱਕ ਤਰ੍ਹਾਂ ਦੀ ਨਹੀਂ, ਅਨੇਕਾਂ ਪ੍ਰਕਾਰ ਦੀਆਂ ਸਾਧ ਸੰਗਤ ਚੋਰੀਆਂ। ਨਸ਼ੇ ਵੱਧ ਗਏ, ਲਾਲਚ ਵੱਧ ਗਏ, ਖਰਚ ਵਧਾ ਲਏ, ਉਹ ਪੂਰੇ ਨਹੀਂ ਹੁੰਦੇ। ਤੇ ਫਿਰ ਸਾਧ ਸੰਗਤ ਇਹੋ ਜਿਹੇ ਤਰੀਕਿਆਂ ਦੇ ਨਾਲ ਧਨ ਇਕੱਠਾ ਕੀਤਾ ਜਾਂਦਾ, ਲੋਕਾਂ ਦੇ ਪਸ਼ੂ ਡੰਗਰ ਖੋਲ ਕੇ ਲੈ ਜਾਂਦੇ, ਜਿਹੜੀ ਕੋਈ ਚੀਜ਼ ਹੱਥ ਲੱਗੇ ਉਹ ਹੀ ਲੈ ਗਏ। ਚਲੋ ਦਸ ਪੰਜਾਹ ਰੁਪਈਏ ਜੋ ਮਿਲੇਗਾ ਉਹ ਹੀ ਸਹੀ। ਕੋਈ ਸੋਨਾ ਚਾਂਦੀ, ਇੱਥੋਂ ਤੱਕ ਕਿ ਜਿੱਥੇ ਕੋਈ ਇਕੱਠ ਹੁੰਦਾ ਆ ਸਤ ਸੰਗਤ, ਇਹ ਇਹਦੇ ਵਿੱਚ ਵੀ ਸਤ ਸੰਗਤ ਚੋਰ ਚਕਾਰ ਲੁੱਟਣ ਵਾਲੇ, ਖਾਸ ਕਰਕੇ ਮਾਈਆਂ ਗਹਿਣੇ ਪਾ ਕੇ ਆਉਂਦੀਆਂ ਨੇ ਤੇ ਸਾਧ ਸੰਗਤ ਫਿਰ ਕਈ ਵਾਰ ਉਹਨਾਂ ਦੇ ਗਹਿਣੇ ਲੈ ਜਾਂਦੇ ਆ, ਫਿਰ ਉਦੋਂ ਬਾਅਦ ਰੋਂਦੀਆਂ ਨੇ। ਸੋ ਗੁਰੂ ਕੇ ਦਰਬਾਰ ਦੇ ਵਿੱਚ ਆਉਣਾ ਹੈ ਤਾਂ ਸਾਦਗੀ ਦੇ ਨਾਲ ਆਓ, ਇਹ ਗਹਿਣੇ ਆਪਣੇ ਘਰੇ ਹੀ ਲਾਹ ਕੇ ਆਇਆ ਕਰੋ। ਜੋ ਗਹਿਣੇ ਗੁਰੂ ਨੇ ਦਿੱਤੇ ਹੈ ਨਾ, ਕਕਾਰਾ ਭਗਤੀ, ਜੇ ਗਹਿਣੇ ਪਾਉਣੇ ਹੈ ਤਾਂ ਇਹ ਪਾਓ, ਅੰਮ੍ਰਿਤਧਾਰੀ ਬਣੋ, ਪੰਜ ਕਕਾਰ ਧਾਰਨ ਕਰੋ, ਕਕਾਰ ਭਗਤੀ ਮਨ ਦੇ ਵਿੱਚ ਪੈਦਾ ਕਰੋ। ਇਹ ਸੋਨੇ ਚਾਂਦੀ ਦੀ ਚਮਕ ਤਾਂ ਚਾਰ ਦਿਨਾਂ ਦੀ ਹੁੰਦੀ ਹੈ। ਇਹ ਨਹੀਂ ਅਸੀਂ ਕਹਿੰਦੇ ਵੀ ਸੋਨਾ ਚਾਂਦੀ ਹੋਣਾ ਨਹੀਂ ਚਾਹੀਦਾ, ਹੋਵੇ, ਘਰ ਰੱਖੋ, ਜਿੰਨਾ ਮਰਜ਼ੀ ਰੱਖੋ, ਪਰ ਜਦੋਂ ਆਪਾਂ ਇਹਦੀ ਨੁਮਾਇਸ਼ ਕਰਦੇ ਆ ਨਾ, ਫਿਰ ਇਹ ਇੱਕ ਰਸ ਬਣ ਜਾਂਦਾ। ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ।
ਫਿਰ ਇੱਕ ਤਰ੍ਹਾਂ ਦੀ ਨਮਾਇਸ਼ ਬਈ ਮੇਰੇ ਕੋਲ ਇੰਨਾ ਸੋਨਾ, ਕਈ ਵੇਖੀ ਦੇ ਹੱਥਾਂ ਦੇ ਵਿੱਚ ਸਤਿਗੁਰੂ ਨੇ ਕੜੇ ਦਿੱਤੇ ਹੈ ਮਹਾਰਾਜ ਨੇ, ਉਹ ਨਹੀਂ ਪਾਉਣੇ, ਸੋਨੇ ਦਾ ਮੋਟਾ ਕੜਾ ਪਾਉਣਾ ਵੀ ਹਾਂ ਇਹ ਬਹੁਤਾ ਅਮੀਰ ਹੈ। ਸੋਨੇ ਨਾਲ ਪਤਾ ਲੱਗਦਾ ਵੀ ਇਹ ਬਹੁਤਾ ਅਮੀਰ ਹੈ, ਨਮਾਇਸ਼ ਕਰਨੀ। ਉਹ ਅਮੀਰੀ ਸਾਡੀ ਨਮਾਇਸ਼ ਦੇ ਵਿੱਚ ਨਹੀਂ, ਸਾਡੇ ਸੁਭਾਅ ਦੇ ਵਿੱਚ, ਜੀਵਨ ਦੇ ਵਿੱਚ ਹੋਣੀ ਚਾਹੀਦੀ। ਜੋ ਵਾਹਿਗੁਰੂ ਨੇ ਪਦਾਰਥ ਦਿੱਤਾ ਉਹ ਤਾਂ ਕਿਸੇ ਨੇ ਖੋਹ ਨਹੀਂ ਲੈਣਾ, ਉਹ ਤੇ ਕੋਲ ਹੀ ਰਹਿਣਾ। ਤੇ ਫਿਰ ਬਾਹਰੀ ਨਮਾਇਸ਼ ਕਰਨ ਦਾ ਸਾਧ ਸੰਗਤ ਕੋਈ ਅਰਥ ਨਹੀਂ ਬਣਦਾ। ਨਮਾਇਸ਼ ਤਾਂ ਸੋਹਣਾ ਸਰੀਰ ਹੀ ਗੁਰੂ ਸਾਹਿਬਾਂ ਨੇ ਬਹੁਤ ਸੋਹਣਾ ਉਸ ਅਕਾਲ ਪੁਰਖ ਨੇ ਆ ਦੇਹੀ ਰਚ ਕੇ ਦਿੱਤੀ ਹੈ, ਇਹਦੇ ਅੱਗੇ ਸਾਰੇ ਹੀ ਗਹਿਣੇ ਝੂਠੇ ਪੈ ਜਾਂਦੇ। ਰਹੋ ਵਿਚਾਰ। ਸੋ ਉਸ ਵੇਲੇ ਫਿਰ ਭੂਮੀਆਂ ਗੱਲ ਚੋਰੀਆਂ ਦੇ ਸਾਧ ਸੰਗਤ ਕਰਦੇ ਸੀ। ਵੇਖੋ ਪੰਜਾਬ ਦੀ ਅੱਜ ਹਾਲਤ ਕਿਹੋ ਜੀ ਤਰਸਯੋਗ, ਕਿੰਨੇ ਨਸ਼ੇ, ਕਿੰਨੀਆਂ ਚੋਰੀਆਂ, ਠੱਗੀਆਂ, ਬੇਈਮਾਨੀਆਂ ਵਧਦੀਆਂ ਜਾ ਰਹੀਆਂ ਹਨ। ਕਿਸੇ ਨੇ ਆਖਿਆ ਠੱਗ ਨਿਤ ਮਾਰਦੇ ਨੇ ਠੱਗੀਆਂ ਹੀ ਦਿਨ ਰਾਤ, ਵਲ ਛਲ ਕਰ ਝੱਟ ਆਪਣਾ ਲੰਘਾਵਦੇ। ਕਿਤੇ ਲੁੱਟਦੇ ਵਿਸ਼ਵਾਸ ਦੇ ਕੇ ਅਤੁੱਟ ਧਨ, ਕਿਤੇ ਮਾਰ ਜਾਨੋਂ ਝੱਟ ਪੱਟ ਹੀ ਮੁਕਾਮ ਦੇ। ਤਾਂ ਤੇ ਜਿਹੜੇ ਠੱਗ ਭਾਈ ਛੱਡੋ ਇਹ ਕੰਮ ਮਾੜੇ, ਚੜੋ ਭਗਤ ਬੇੜੇ ਗੁਰੂ ਪਾਰ ਹੈ ਲੰਘਾਵਦੇ। ਸੋ ਜਦੋਂ ਫਿਰ ਭੂਮੀਏ ਨੂੰ ਪਤਾ ਲੱਗਿਆ ਨਾ, ਤੇ ਫਿਰ ਸਾਧ ਸੰਗਤ ਉਹਦੇ ਤੋਂ ਰਿਹਾ ਨਾ ਗਿਆ। ਗੁਰੂ ਕਾ ਵਚਨ ਮੰਨਣਾ, ਸਤਿਗੁਰੂ ਦੀ ਕਸੌਟੀ ਹੀ ਇਹੋ ਜਿਹੀ ਸੀ, ਜਿਵੇਂ ਕਸੌਟੀ ਸਾਧ ਸੰਗਤ ਖੋਟ ਕੱਢ ਦਿੰਦੀ ਹੈ, ਇਸ ਤਰ੍ਹਾਂ ਜਿਹੜੀ ਗੁਰੂ ਦੀ ਕਸੌਟੀ ਹੈ ਨਾ, ਇਹ ਦੁਰਮਤ ਦੀ ਮਾੜੀ ਜਿਹੜੀ ਮਨ ਦੇ ਵਿੱਚ ਮੈਲ ਹੈ, ਇਹਦਾ ਨਾਸ ਕਰ ਦਿੰਦੀ ਹੈ। ਪਰ ਇਹਦੇ ਵਿੱਚ ਪਾਸ ਉਹ ਹੁੰਦੇ ਨੇ ਜਿਹੜੇ ਆਪਣਾ ਆਪ ਹੀ ਨਿਸ਼ਾਵਰ ਕਰ ਦਿੰਦੇ ਹੈ ਕਿ ਗੁਰੂ ਕਾ ਵਚਨ ਮੰਨਣਾ ਹੀ ਮੰਨਣਾ ਹੈ। ਉਹ ਸੱਚੇ ਗੁਰਾਂ ਦੀ ਕਸੌਟੀ ਜਦੋਂ ਲੱਗਦੀ, ਪਾਸ ਹੁੰਦੇ ਮਾਰੀ ਜੀਵੜੇ। ਸੱਚੇ ਗੁਰਾਂ ਦੀ ਕਸੌਟੀ ਜਦੋਂ ਲੱਗਦੀ, ਪਾਸ ਹੁੰਦੇ ਮਰ ਜੀਵੜੇ। ਸੱਚੇ ਗੁਰਾਂ ਦੀ ਕਸੌਟੀ ਜਦੋਂ ਲੱਗਦੀ, ਕਸੌਟੀ ਜਦੋਂ ਲੱਗਦੀ, ਪਾਸ ਹੁੰਦੇ ਮਰ ਜੀਵੜੇ। ਸੱਚੇ ਗੁਰਾਂ ਦੀ ਕਸੌਟੀ ਜਦੋਂ ਲੱਗਦੀ, ਪਾਸ ਹੁੰਦੇ ਮਰ ਜੀਵੜੇ। ਪਿਆਰੇ ਜੀ ਪਾਸ ਹੁੰਦੇ ਮਰ ਜੀਵੜੇ, ਪਿਆਰਿਓ ਪਾਸ ਹੁੰਦੇ ਮਰ ਜੀਵੜੇ। ਪਿਆਰੇ ਜੀ ਪਾਸ ਹੁੰਦੇ ਮਰ ਜੀਵੜੇ, ਮੇਰੇ ਪਿਆਰੇ ਪਾਸ ਹੁੰਦੇ ਮਰ ਜੀਵੜੇ।